ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਐਰ ਸੈਰ ਗਾਂ ਜੀ ਤੇ ਇੱਕ ਹੈਗੀ ਜਰਸੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਜੀ ਆਪਣਾ?
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ।
ਹਾਂ।
ਕਿੰਨੀਆਂ ਵਹਿੜਾਂ ਵੀਰੇ ਆਪਣੇ ਕੋਲ?
ਦੋ ਆ ਬਾਈ, ਇੱਕ ਐਰ ਸ਼ਹਿਰ ਆ, ਇੱਕ ਜਰਸੀ ਆ।
ਠੀਕ ਹੈ ਜੀ।
ਹਾਂ।
ਤੇ ਸਵੇਰ ਦਾ ਟਾਈਮ ਆ, ਧਾਰਾਂ ਚੋਈਆਂ ਵੀ?
ਜਮਾ ਬਾਈ ਸਾਫ ਆ, ਤੜਕੇ ਚਵਾਈ ਹੋਈ ਵੀ ਆ, 2 ਘੰਟੇ ਹੋਇਆ ਡੂਢ ਕੁ ਹਜੇ ਚਵਾਈ ਹੋਈ ਨੂੰ। ਹਾਂ।
ਠੀਕ ਹੈ ਜੀ। ਹਾਂਜੀ ਬਾਈ, ਇਹ ਦੱਸੋ ਜੀ ਪਹਿਲੀ ਦੀ।
ਇਹ ਬਾਈ ਪਲੂਣ ਆ, ਪਹਿਲਾ ਸੂਆ ਸੂਈ ਵੀ ਆ ਬਾਈ।
ਠੀਕ ਹੈ ਜੀ।
ਹਾਂ, ਪੂਰੀ ਸੀਲ ਠੰਡੀ ਆ।
ਹਾਂਜੀ।
ਤੇ 1 ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਤੇ 11 ਲੀਟਰ ਦੁੱਧ ਆ ਬਾਈ ਇਹਦੇ ਥੱਲੇ, ਜਮਾ ਕੰਡੇ ਵਾਲਾ।
ਠੀਕ ਹੈ ਜੀ।
ਹਾਂ, ਜਮਾ ਜਿਹੜਾ ਐ ਨੈਟ ਹੋ, ਭਾਵੇਂ ਦੀ ਅਗਲਾ ਆਪਣੇ ਘਰੇ ਚਾਰ ਟਾਈਮ ਚੋ ਕੇ ਲੈ ਜੇ। ਤੇ ਸੀਲ ਠੰਡੀ, ਚਵਾਈ ਚਬੂਈ ਜਮਾ ਇੱਕ ਨੰਬਰ ਆ।
ਠੀਕ ਹੈ ਜੀ।
ਥਣ ਥੁਣ ਪਸਮਾ ਕੇ ਪੂਰਾ ਵਧੀਆ ਆਉਂਦਾ ਹੈਗਾ।
ਠੀਕ ਹੈ ਜੀ।
ਪਿਓਰ ਐਰ ਸ਼ਹਿਰ ਆ ਬਾਈ।
ਠੀਕ ਹੈ ਜੀ।
ਪੂਰੀ ਵਧੀਆ ਬਹਿੜ ਆ।
ਬੱਚਾ ਭਰਾ ਦੇ?
ਬੱਚਾ ਵੀਰੇ ਦੇ ਮਗਰ।
ਬੱਸਾ ਆ ਬੱਸਾ ਬੈਠਾ। ਤੋਰ ਦੋ ਭਰਾ। ਨਾਲੇ ਭਰਾ ਰੇਟ ਜਮਾ ਜਾਇਜ਼ ਜਿਹਾ।
ਕੋਈ ਗੱਲ ਨਹੀਂ, ਰੇਟ ਜਮਾ ਜਾਇਜ਼ ਕਰਾਂਗੇ ਬਾਈ। ਬਰੀਡ ਬਾਈ ਬਾਈ ਨਾ ਪਹਿਲਾਂ ਦੋਨੇ ਪੂਰਾ ਟੌਪ ਦੀਆਂ ਬਾਈ।
ਠੀਕ ਹੈ ਜੀ।
ਜਮਾ ਓਰੀਜਨਲ ਆਇਰ ਸ਼ਹਿਰ ਆ।
ਠੀਕ ਹੈ ਜੀ।
ਹਾਂ।
ਲੋ ਭਰਾ, ਤੋਰਾ ਤਾਰਾ। ਬਸ ਅਗਲੇ ਨੂੰ ਖਿੱਚ ਕੇ ਰੇਟ ਦੱਸ ਦਿਓ ਬਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਰੇਟ ਆਪਾਂ ਬਸ ਜਮਾ ਜਾਇਜ਼ ਹੀ ਕਰਾਂਗੇ, ਬਸ ਵਿੱਚੋਂ ਛੋਟ ਛੱਪਾ ਹੀ ਕਰਾਂਗੇ ਬਾਈ ਉਹ ਚੋਂ।
ਕਿੰਨਾ ਕਰ ਰਹੇ ਹੋ?
ਬਾਈ ਦਾ ਰੇਟ ਬਾਈ 42,000 ਰੁਪਿਆ ਲੈਣ ਦੇਣ ਜਮਾ।
42,000?
ਹਾਂ।
ਲੋ ਭਰਾ, ਬਾਈ ਨੇ ਬਿਲਕੁਲ ਜਾਇਜ਼ ਮੰਗਿਆ ਯਾਰ।
ਜਮਾ ਜਾਇਜ਼ ਰੇਟ ਹੀ ਆ ਬਾਈ।
ਠੀਕ ਹੈ ਜੀ।
ਬਾਕੀ ਬੈੜ ਚੰਗੀ ਆ, ਰੰਗ ਪ੍ਰਿੰਟ ਵੀ ਬੈੜ ਦਾ ਬਹੁਤ ਚੰਗਾ ਹੈਗਾ।
ਠੀਕ ਹੈ ਜੀ।
ਥਣ ਥੁਣ ਚਵਾਈ ਚਬੂਈ ਇੱਕ ਨੰਬਰ ਆ ਬਾਈ।
ਠੀਕ ਹੈ, ਚਾਹੇ ਤਸੱਲੀ ਕਰਕੇ ਦੋ।
ਮੈਂ ਕਿਹਾ ਬਾਈ ਭਾਵੇਂ ਦੀ ਚਾਰ ਟਾਈਮ ਤਸੱਲੀ ਕਰ ਲੈ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ।
ਬਾਕੀ ਦਿਖਾ ਦੇ, ਇਧਰੋਂ ਦਿਖਾ ਦੇ ਥਣ ਲੇਵਾ।
ਠੀਕ ਹੈ।
ਸੀਲ ਠੰਡੀ ਬੈੜ ਦਾ ਕੋਈ ਅੰਤ ਹੀ ਨਹੀਂ।
ਠੀਕ ਹੈ।
ਹਾਂ।
ਠੀਕ ਹੈ ਜੀ। ਭਾਈ ਖਾਲੀ ਹੋਏ ਆ ਭਰਾ, ਚੋਈਆਂ ਵੀ ਆ, ਠੀਕ ਹੈ ਨਾ? ਠੀਕ ਹੈ ਜੀ। ਹਾਂਜੀ ਬਾਈ।
ਇਹ ਬਾਈ ਜਰਸੀ ਆ।
ਹਾਂਜੀ।
ਪੂਰੀ ਸੀਲ ਠੰਡੀ ਆ ਬਾਈ, 10 ਲੀਟਰ ਦੁੱਧ ਆ ਇਹਦੇ ਥੱਲੇ ਵੀ ਐਨ ਕੰਡੇ ਵਾਲਾ।
ਠੀਕ ਹੈ ਜੀ।
ਤੇ ਥਣ ਥੁਣ ਚਵਾਈ ਚਬੂਈ ਬਾਈ ਇਹ ਬੈੜ ਦੀ ਵੀ ਸਿਰਾ ਜਮਾ।
ਠੀਕ ਹੈ ਜੀ।
ਇਹਨੂੰ ਬਾਈ 4-5 ਦਿਨ ਹੋ ਗਏ ਸੂਈ ਨੂੰ।
ਠੀਕ ਹੈ।
ਤੇ 9 ਤੋਂ 10 ਲੀਟਰ ਭਾਵੇਂ ਦੀ ਚਾਰ ਟਾਈਮ ਚੋ ਕੇ ਅਗਲਾ ਤਸੱਲੀ ਕਰਕੇ ਲੈ ਜਾ ਆਪਣੇ ਘਰੇ।
ਠੀਕ ਹੈ ਜੀ। ਬੱਚਾ?
ਬੱਚਾ ਬਾਈ, ਬੱਚਾ ਇਹਦੇ ਮਗਰ ਵੀ।
ਇਹਦੇ ਮਗਰ ਵੀ ਬੱਚਾ ਜੀ?
ਹਾਂ ਬਾਈ।
ਠੀਕ ਹੈ ਜੀ। ਲੋ ਭਰਾ, ਜਰਸੀ ਹੈ ਜੀ, ਚੈੱਕ ਕਰ ਸਕਦੇ ਹੋ ਭਰਾ।
ਫੇਸ ਫੂਸ ਦਿਖਾ ਦੇ ਬਾਈ, ਬਹੁਤ ਚੰਗਾ ਬੈੜ ਦਾ।
ਠੀਕ ਹੈ, ਠੀਕ ਹੈ ਜੀ। ਲੈ ਤੋਰ ਲੋ, ਕੋਈ ਗੱਲ ਨਹੀਂ।
ਤੋਰ ਦੇ ਇੱਕ ਮਿੰਟ।
ਠੀਕ।
ਇਹ ਦਿਖਾ ਦੇ ਫੇਸ ਫੂਸ, ਇੱਕ ਨੰਬਰ ਆ ਬੈੜ ਦਾ, ਬੋਦੀ ਵਾਲੀ ਬੈੜ ਆ ਪੂਰੀ ਟੌਪ ਦੀ।
ਠੀਕ ਹੈ ਜੀ, ਠੀਕ।
ਹਾਂ।
ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਕਰਮਾਂ ਵਾਲੀ ਦਾ, ਤੋਰ ਦੋ ਭਰਾ ਲੰਮੀ। ਲੋ ਜੀ, ਇਹ ਵੀ ਚੋਈ ਵੀ ਆ, ਠੀਕ ਹੈ ਨਾ, ਸਵੇਰ ਦਾ ਟਾਈਮ ਆ ਭਰਾ। ਠੀਕ ਹੈ ਜੀ, ਮੋੜ ਦੋ।
ਫੇਸ ਫੂਸ ਦੀ ਕੁਆਲਿਟੀ ਬਾਈ ਜਮਾ ਪਿਓਰ ਓਰੀਜਨਲ ਜਰਸੀ ਆ।
ਠੀਕ।
ਤੇ ਸੀਲ ਠੰਡੀ ਇੰਨੀ ਆ, ਜਿਵੇਂ ਮਰਜ਼ੀ ਬੈਠਾ ਰਹਿ ਲੈ।
ਠੀਕ ਹੈ ਜੀ, ਠੀਕ।
ਕੋਈ ਚੱਕਰ ਹੀ ਨਹੀਂ, ਚਵਾਈ ਚਬੂਈ ਬਾਈ ਇੱਕ ਨੰਬਰ ਆ ਜਮਾ ਬੈੜ।
ਠੀਕ ਹੈ ਜੀ।
ਬਾਕੀ ਢਾਂਚਾ ਢੂੰਚਾ ਬਹੁਤ ਸੋਹਣਾ, ਕੰਨ ਕੁੰਨਾ, ਫੇਸ ਫੂਸ ਦਿਖਾ ਦੇ, ਦੇਖ ਕਿੰਨਾ ਟੌਪ ਦਾ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ?
ਇਹਦਾ ਬਾਈ 40,000 ਆ ਰੇਟ।
ਇਹਦਾ 40?
ਕੋਈ ਗੱਲ ਨਹੀਂ, ਵਿੱਚੋਂ ਮਾਣ ਤਾਣ ਕਰ ਦਾਂਗੇ।
ਲਓ ਭਰਾ, ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ, ਦੋਨੇ ਵਿਕਾਊ ਆ। ਬੱਸਾ ਦੇਖ ਸਕਦੇ ਭਰਾ, ਮਗਰ ਬੱਸਾ ਇਹਦੇ ਵੀ। ਠੀਕ ਹੈ ਜੀ।
ਲੋ ਭਰਾ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.